ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਐਸੀ ਖਬਰ ਸੁਣਾਉਣ ਜਾ ਰਹੇ ਹਾਂ ਜਿਸ ਨੇ ਸੋਸ਼ਲ ਮੀਡੀਆ ਤੇ ਭਾਰੀ ਤੂਫਾਨ ਮਚਾਇਆ ਹੋਇਆ ਹੈ। ਉਹ ਕੁੜੀ ਜੋ ਕਦੇ ਆਪਣੇ ਹੱਸਦੇ ਖੇਡਦੇ ਵਲੋਗਾਂ ਨਾਲ ਪੰਜਾਬੀਆਂ ਦੇ ਦਿਲਾਂ 'ਚ ਰਾਜ ਕਰਦੀ ਸੀ, ਅੱਜ ਆਪਣੀ ਜ਼ਿੰਦਗੀ ਦੇ ਸਭ ਤੋਂ ਮੁਸ਼ਕਲ ਪੜਾਅ ਵਿੱਚੋਂ ਲੰਘ ਰਹੀ ਹੈ। ਕੀ ਹੈ ਸੱਚਾਈ, ਕਿਉਂ ਉਸ ਦਾ ਪਰਿਵਾਰ ਉਸ ਦੇ ਨਾਲ ਨਹੀਂ ਤੇ ਉਸ ਦੀ ਸਿਹਤ ਦੀ ਕੀ ਹਾਲਤ ਹੈ? ਚਲੋ ਪੂਰੀ ਕਹਾਣੀ ਜਾਣਦੇ ਹਾਂ। ਸੋ ਦੋਸਤੋ, ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਹਿਕਪ੍ਰੀਤ, ਮਸ਼ਹੂਰ ਪੰਜਾਬੀ ਵਲੋਗਰ ਮਨਿੰਦਰ ਦੇ ਭਰਾ ravi ਦੀ ਪਤਨੀ, ਜੋ ਕੈਨੇਡਾ ਵਿੱਚ ਆਪਣੀ ਖੁਸ਼ਹਾਲ ਜ਼ਿੰਦਗੀ ਬਿਤਾਉਂਦੀ ਸੀ। ਵਲੋਗਾਂ ਵਿੱਚ ਉਸ ਦਾ ਹਸਮੁਖ ਸੁਭਾਅ, ਸੁੰਦਰਤਾ ਤੇ ਸਾਦਗੀ ਦੇਖ ਕੇ ਹਜ਼ਾਰਾਂ ਫੋਲੋਵਰ ਉਸ ਦੇ ਵੀਡੀਓ ਦੀ ਉਡੀਕ ਕਰਦੇ ਸਨ। ਘਰ ਪਰਿਵਾਰ ਤੇ ਕੈਨੇਡਾ ਦੀਆਂ ਸੋਹਣੀਆਂ ਯਾਦਾਂ ਹੀ ਉਸ ਦੀ ਪਹਿਚਾਣ ਬਣ ਗਈ ਸੀ। ਪਰ ਕਿਸਮਤ ਦਾ ਪਹੀਆ ਅਚਾਨਕ ਹੀ ਉਲਟ ਗਿਆ। ਕੈਨੇਡਾ ਵਿੱਚ ਰਹਿੰਦੇ ਰਹਿੰਦੇ ਮਹਿਕਪ੍ਰੀਤ ਡਿਪਰੈਸ਼ਨ ਦੀ ਚਪੇਟ ਵਿੱਚ ਆ ਗਈ। ਸ਼ੁਰੂ ਵਿੱਚ ਉਸ ਦੇ ਨੇੜਲੇ ਲੋਕਾਂ ਨੇ ਸੋਚਿਆ ਕਿ ਇਹ ਸਿਰਫ ਥੋੜੀ ਬੇਚੈਨੀ ਹੈ, ਪਰ ਹੌਲੀ-ਹੌਲੀ ਉਸ ਦੀ ਹਾਲਤ ਵਿਗੜਦੀ ਗਈ। ਕੈਨੇਡਾ ਦੇ ਡਾਕਟਰਾਂ ਵੱਲੋਂ ਸਮੱਸਿਆ ਨੂੰ ਠੀਕ ਤਰੀਕੇ ਨਾਲ ਨਾ ਸਮਝਿਆ ਗਿਆ, ਜਿਸ ਕਰਕੇ ਮਹਿਕਪ੍ਰੀਤ ਨੇ ਪੰਜਾਬ ਆ ਕੇ ਇਲਾਜ ਕਰਵਾਉਣ ਦਾ ਫੈਸਲਾ ਕੀਤਾ। ਦੁੱਖ ਦੀ ਗੱਲ ਇਹ ਸੀ ਕਿ ਜਿਸ ਸਮੇਂ ਉਸ ਨੂੰ ਸਭ ਤੋਂ ਵੱਧ ਸਹਾਰੇ ਦੀ ਲੋੜ ਸੀ, ਉਸ ਦਾ ਪਰਿਵਾਰ ਉਸ ਦੇ ਨਾਲ ਨਹੀਂ ਸੀ। ਲੋਕਾਂ ਨੇ ਉਮੀਦ ਕੀਤੀ ਸੀ ਕਿ ਉਸ ਦਾ ਜੀਵਨ ਸਾਥੀ ravi ਇਸ ਮੁਸ਼ਕਲ ਘੜੀ ਵਿੱਚ ਉਸ ਦੇ ਨਾਲ ਖੜੇ ਹੋਣਗੇ, ਪਰ ਖਬਰਾਂ ਅਨੁਸਾਰ ਉਹ ਕੈਨੇਡਾ 'ਚ ਹੀ ਰਹੇ ਅਤੇ ਮਹਿਕਪ੍ਰੀਤ ਪੰਜਾਬ ਵਿੱਚ ਇਕੱਲੀ ਹੀ ਆਪਣੀ ਬਿਮਾਰੀ ਨਾਲ ਲੜਦੀ ਰਹੀ। ਹੁਣ ਉਸ ਦੇ ਬਾਰੇ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆਈ ਹੈ, ਜਿਸ ਨੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਦਿਲ ਹਿਲਾ ਦਿੱਤੇ ਨੇ। ਮਹਿਕਪ੍ਰੀਤ ਦੀ ਡਿਪਰੈਸ਼ਨ ਦੀ ਸਮੱਸਿਆ ਫਿਰ ਵੱਧ ਗਈ ਹੈ ਤੇ ਉਸ ਨੂੰ ਦੁਬਾਰਾ ਹਸਪਤਾਲ 'ਚ ਦਾਖਲ ਕਰਵਾਉਣਾ ਪਿਆ। ਲਾਈਵ ਤਸਵੀਰਾਂ ਵਿੱਚ ਉਹ ਕਾਫੀ ਸੀਰੀਅਸ ਕੰਡੀਸ਼ਨ ਵਿੱਚ ਦਿਖਾਈ ਦਿੰਦੀ ਹੈ। ਡਾਕਟਰਾਂ ਵੱਲੋਂ ਉਸ ਨੂੰ ਫਿਕਰ ਕਰਨ ਤੋਂ ਮਨਾ ਕੀਤਾ ਗਿਆ, ਪਰ ਹਾਲਤ ਇਹ ਹੈ ਕਿ ਉਸ ਦੀ ਸਿਹਤ ਦਿਨੋਂ ਦਿਨ ਖਰਾਬ ਹੋ ਰਹੀ ਹੈ। ਲੋਕ ਕਮੈਂਟ ਕਰਦੇ ਹਨ, ਇਹ ਉਹੀ ਕੁੜੀ ਹੈ ਜੋ ਕਦੇ ਹੱਸਦੀ ਸੀ, ਅੱਜ ਕਿਵੇਂ ਇੰਨੀ ਚੁੱਪ ਤੇ ਬੇਸਹਾਰਾ ਹੋ ਗਈ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਉਸ ਦੇ ਪਤੀ ravi ਅਤੇ ਘਰ ਵਾਲਿਆਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਕਿ ਇੰਨੀ ਗੰਭੀਰ ਸਮੱਸਿਆ ਦੇ ਵੇਲੇ ਕੁੜੀ ਨੂੰ ਇਕੱਲਿਆਂ ਕਿਉਂ ਛੱਡਿਆ। ਲੋਕਾਂ ਦੀਆਂ ਭਾਵਨਾਵਾਂ ਤੇ ਗੁੱਸਾ ਦੋਵੇਂ ਮਿਲ ਕੇ ਇਸ ਮਾਮਲੇ ਨੂੰ ਹੋਰ ਵੀ ਚਰਚਿਤ ਕਰ ਰਹੇ ਨੇ। ਕਈ ਲੋਕ ਕਹਿੰਦੇ ਹਨ ਕਿ ਕੈਨੇਡਾ ਦੀ ਚਮਕ ਧਮਕ ਪਿੱਛੇ ਹਕੀਕਤ ਕਿੰਨੀ ਕਠਿਨ ਹੋ ਸਕਦੀ ਹੈ। ਮਹਿਕਪ੍ਰੀਤ ਵਾਂਗ ਬਹੁਤ ਸਾਰੀਆਂ ਪੰਜਾਬੀ ਕੁੜੀਆਂ ਤੇ ਮੁੰਡੇ ਵਿਦੇਸ਼ ਜਾ ਕੇ ਚਮਕਦੇ ਸੁਪਨੇ ਦੇਖਦੇ ਹਨ, ਪਰ ਜਦੋਂ ਜ਼ਿੰਦਗੀ ਮੁਸ਼ਕਲ ਹੋਵੇ ਤਾਂ ਸਹਾਰਾ ਮਿਲਣਾ ਸਭ ਤੋਂ ਵੱਡੀ ਚੁਣੌਤੀ ਬਣ ਜਾਂਦਾ ਹੈ। ਹਾਲੇ ਤੱਕ ਮਹਿਕਪ੍ਰੀਤ ਦੇ ਪਤੀ ਵੱਲੋਂ ਕੋਈ ਸਰਕਾਰੀ ਬਿਆਨ ਸਾਹਮਣੇ ਨਹੀਂ ਆਇਆ। ਉਸਦੇ ਫੈਨ ਕਮੈਂਟ ਕਰਦੇ ਹਨ ਕਿ ਘੱਟੋ ਘੱਟ ਉਹ ਇੱਕ ਵੀਡੀਓ ਕਰਕੇ ਸਪਸ਼ਟਤਾ ਤਾਂ ਦੇਣ। ਹੋਰ ਲੋਕਾਂ ਨੇ ਉਸ ਦੇ ਹੱਕ ਵਿੱਚ ਹਮਦਰਦੀ ਜ਼ਾਹਰ ਕਰਦੇ ਹੋਏ ਕਿਹਾ ਕਿ ਡਿਪਰੈਸ਼ਨ ਇੱਕ ਬਿਮਾਰੀ ਹੈ, ਇਸ ਵਿੱਚ ਸਹਾਰੇ ਦੀ ਲੋੜ ਹੁੰਦੀ ਹੈ, ਨਾ ਕਿ ਤਨਹਾਈ ਦੀ। ਡਾਕਟਰਾਂ ਅਨੁਸਾਰ ਮਹਿਕਪ੍ਰੀਤ ਨੂੰ ਲੰਬੇ ਸਮੇਂ ਤੱਕ ਮਾਨਸਿਕ ਇਲਾਜ ਦੀ ਲੋੜ ਹੈ। ਸਟ੍ਰੈਸ ਘਟਾਉਣ ਲਈ ਉਸ ਨੂੰ ਖਾਸ ਥੈਰੇਪੀ ਤੇ ਰੱਖਿਆ ਗਿਆ ਹੈ।
ਉਹ ਲੋਕ ਜਿਨ੍ਹਾਂ ਨੇ ਉਸ ਦੇ ਪੁਰਾਣੇ ਵਲੋਗ ਵੇਖੇ ਹਨ, ਉਹ ਕਹਿੰਦੇ ਹਨ ਕਿ ਅਸੀਂ ਉਸ ਦੀ ਚਮਕਦੀ ਹੱਸੀ ਦੇ ਆਦੀ ਸੀ, ਹੁਣ ਉਸ ਦੇ ਚਿਹਰੇ ਤੇ ਇਹ ਉਦਾਸੀ ਬਰਦਾਸ਼ਤ ਨਹੀਂ ਹੁੰਦੀ। ਸੋਸ਼ਲ ਮੀਡੀਆ ਤੇ ਇੱਕ ਹੋਰ ਚਰਚਾ ਇਹ ਵੀ ਚੱਲ ਰਹੀ ਹੈ ਕਿ ਸਾਡੇ ਸਮਾਜ 'ਚ ਮਾਨਸਿਕ ਬਿਮਾਰੀ ਨੂੰ ਅਜੇ ਵੀ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ, ਕਿ ਇਸ ਕਰਕੇ ਲੋਕ ਸਹੀ ਸਮੇਂ ਸਹੀ ਮਦਦ ਨਹੀਂ ਲੈ ਪਾਉਂਦੇ। ਮਹਿਕਪ੍ਰੀਤ ਦਾ ਕੇਸ ਇੱਕ ਮਿਸਾਲ ਵਾਂਗ ਸਾਹਮਣੇ ਆਇਆ। ਦੋਸਤੋ, ਸਾਡੀਆਂ ਵੀ ਇਹੀ ਅਰਦਾਸਾਂ ਹਨ ਕਿ ਪ੍ਰਮਾਤਮਾ ਮਹਿਕਪ੍ਰੀਤ ਨੂੰ ਜਲਦੀ ਠੀਕ ਕਰੇ, ਉਸ ਦੀ ਤਾਕਤ ਵਧਾਏ ਤੇ ਉਹ ਵਾਪਸ ਉਹੀ ਹੱਸੀ ਖੇਡ ਵਾਲੀ ਜ਼ਿੰਦਗੀ ਜੀ ਸਕੇ। ਉਸ ਦਾ ਸਫ਼ਰ ਪੰਜਾਬੀ ਯੂਥ ਲਈ ਇੱਕ ਵੱਡਾ ਸਬਕ ਵੀ ਹੈ ਕਿ ਮਾਨਸਿਕ ਸਿਹਤ ਨੂੰ ਹਲਕੇ ਵਿੱਚ ਨਾ ਲਿਆ ਜਾਵੇ। ਆਖਿਰ ਵਿੱਚ ਦੋਸਤੋ, ਤੁਹਾਡੀ ਇਸ ਖਬਰ ਬਾਰੇ ਕੀ ਰਾਏ ਹੈ? ਕਮੈਂਟ ਵਿੱਚ ਜ਼ਰੂਰ ਦੱਸੋ ਤੇ ਪੰਜਾਬੀਆਂ ਦੀਆਂ ਹਰ ਤਾਜ਼ਾ ਅਪਡੇਟਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਸ਼ੇਅਰ ਕਰ ਦਿਓ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।